ਯੂਕਰੇਨ ਦੇ ਵੱਲੋਂ ਬੀਤੇ ਦਿਨੀ ਜੋ ਸੱਦਾ ਰੂਸ ਦੇ ਰਾਸ਼ਟਰਪਤੀ ਨੂੰ ਦਿੱਤਾ ਗਿਆ ਸੀ ਗੱਲਬਾਤ ਦਾ, ਤਾਂ ਉਸ ਤੋਂ ਇਨਕਾਰ ਕਰ ਦਿੱਤਾ ਗਿਆ। ਪੁਤਿਨ ਵੱਲੋਂ ਮੁਲਾਕਾਤ ਤੋਂ ਇਨਕਾਰ ਕੀਤਾ ਗਿਆ ਹੈ ਔਰ ਹੁਣ ਪੁਤਿਨ ਦੀ ਜਗ੍ਹਾ ਰੂਸ ਦਾ ਇੱਕ ਵਫਦ ਉੱਥੇ ਤੁਰਕੀ ਦੇ ਵਿੱਚ ਜੈਲੈਂਸਕੀ ਨੂੰ ਮਿਲਣ ਜਾਵੇਗਾ। ਦੱਸ ਦਈਏ ਕਿ ਯੂਕਰੇਨ ਦੇ ਰਾਸ਼ਟਰਪਤੀ ਜੋ ਨੇ ਵੋਲੋਦੀਮੀਰ ਜੈਲੈਂਸਕੀ, ਤਾਂ ਉਹਨਾਂ ਦੇ ਵੱਲੋਂ ਗੱਲਬਾਤ ਦਾ ਸੱਦਾ ਦਿੱਤਾ ਗਿਆ ਸੀ ਡੋਨਲਡ ਟਰੰਪ ਦੇ ਵੱਲੋਂ, ਜਦੋਂ ਵਿਚੋਲਗੀ ਦੋਹਾਂ ਵਿਚਾਲੇ ਕੀਤੀ ਗਈ ਸੀ, ਤਾਂ ਇਸ ਤੋਂ ਬਾਅਦ ਜੈਲੈਂਸਕੀ ਦੇ ਵੱਲੋਂ ਰੂਸ ਨੂੰ ਸੱਦਾ ਦਿੱਤਾ ਜਾਂਦਾ ਹੈ ਗੱਲਬਾਤ ਲਈ। ਤੁਰਕੀ ਦੇ ਵਿੱਚ ਇਹ ਮੁਲਾਕਾਤ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ ਜੋ ਪੁਤਿਨ ਨੇ ਉਹਨਾਂ ਦੇ ਵੱਲੋਂ ਇਹ ਵੱਡਾ ਝਟਕਾ ਦੇ ਦਿੱਤਾ ਗਿਆ। ਪੁਤਿਨ ਇਸ ਮੁਲਾਕਾਤ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਦੱਸ ਦਈਏ ਕਿ ਜੈਲੈਂਸਕੀ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜੇਕਰ ਪੁਤਿਨ ਤੁਰਕੀ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਲਈ ਨਹੀਂ ਆਉਂਦੇ, ਤਾਂ ਫਿਰ ਇਹ ਸਮਝਿਆ ਜਾ ਸਕਦਾ ਹੈ ਕਿ ਉਹ ਸ਼ਾਂਤੀ ਦੇ ਪੱਖਧਾਰੀ ਨਹੀਂ ਨੇ, ਉਹ ਸ਼ਾਂਤੀ ਨਹੀਂ ਚਾਹੁੰਦੇ। ਤਾਂ ਇਹ ਹੁਣ ਦੇਖਣਾ ਹੋਵੇਗਾ ਕਿ ਗੱਲਬਾਤ ਅੱਗੇ ਕਿਸ ਤਰੀਕੇ ਦੇ ਨਾਲ ਵੱਧਦੀ ਹੈ। ਹਾਲਾਂਕਿ ਰੂਸ ਦੇ ਵੱਲੋਂ ਇੱਕ ਜੋ ਵਫਦ ਹੈ ਉਹ ਤੁਰਕੀ ਜਾਵੇਗਾ, ਇਸਤਾਂਬੁਲ ਦੇ ਵਿੱਚ ਇਹ ਮੀਟਿੰਗ ਹੋਵੇਗੀ ਔਰ ਜੈਲੈਂਸਕੀ ਦੇ ਨਾਲ ਮੁਲਾਕਾਤ ਹੋਵੇਗੀ ਔਰ ਦੋਵੇਂ ਆਮੋ ਸਾਹਮਣੇ ਹੋ ਕੇ ਗੱਲਬਾਤ ਕਰਨਗੇ। ਫਿਲਹਾਲ ਇਹ ਵੱਡਾ ਝਟਕਾ ਕਿਹਾ ਜਾ ਸਕਦਾ ਹੈ ਮੁਲਾਕਾਤ ਦਾ, ਕਿਉਂਕਿ ਸਮਾਂ ਦਿੱਤਾ ਗਿਆ ਸੀ, ਮੁਲਾਕਾਤ ਹੋਣੀ ਸੀ ਔਰ ਉਸ ਤੋਂ ਪਹਿਲਾਂ ਪੁਤਿਨ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਮੁਲਾਕਾਤ ਲਈ। ਡੋਨਲਡ ਟਰੰਪ ਨੇ ਵੀ ਜੇਕਰ ਪੁਤਿਨ ਜਾਂਦੇ ਤਾਂ ਉੱਥੇ ਮੌਜੂਦ ਹੋਣਾ ਸੀ, ਪਰ ਹੁਣ ਟਰੰਪ ਵੀ ਸ਼ਾਇਦ ਉੱਥੇ ਨਹੀਂ ਜਾਣਗੇ। ਤਾਂ